ਇਹ ਨਮਸਕਾਰ ਸਾਰਿਆਂ ਨੂੰ ਜੀ। ਇਹ ਮੈਂ Shankar Chauhan, ਯੂਟਿਊਬਰ, ਪਟਿਆਲਾ ਪੰਜਾਬ ਤੋਂ। ਅੱਜ ਸਵੇਰੇ ਸਵੇਰੇ ਬਾਰਾਂਦਰੀ ਦੀ ਇੱਥੇ ਮੈਂ ਕਵਰੇਜ ਕਰ ਰਿਹਾ। ਇਹ ਕੁਝ ਲੋਕ ਜਿਹੜੇ ਆਪਣੇ ਘਰਾਂ ਦੇ ਆਲੇ ਦੁਆਲੇ ਇਹ ਕੁੱਤੇ ਜਿਹੜੇ ਕੁੱਤੀਆਂ ਸੂੰਦੇ ਨੇ, ਉਹ ਇੱਥੇ ਛੱਡ ਜਾਂਦੇ ਨੇ ਜੀ, ਆਪਣੇ ਪਾਰਕਾਂ ਵਿੱਚ ਛੱਡ ਜਾਂਦੇ ਨੇ। ਇਹ ਬਹੁਤ ਮਾੜੀ ਗੱਲ ਹੈ ਜੀ। ਅੱਜ ਸਵੇਰੇ ਸਵੇਰੇ ਨਹੀਂ, ਰੋਜ਼ ਬਹੁਤ ਐਸੇ ਹਾਦਸੇ ਹੋ ਰਹੇ ਹੈ ਬਾਰਾਂਦਰੀ ਗਾਰਡਨ ਵਿੱਚ, ਜਿਹੜੇ ਬਹੁਤ ਜ਼ਿਆਦਾ ਲੋਕ ਸੈਰ ਕਰਨ ਆਉਂਦੇ, ਛੋਟੇ ਛੋਟੇ ਬੱਚੇ, ਕੁੱਤੇ ਇੱਥੇ ਹੈਗੇ, ਉਹ ਉਹਨਾਂ ਦੇ ਮਗਰ ਪੈ ਜਾਂਦੇ। ਅੱਜ ਸਵੇਰੇ ਦੇਖੋ ਬੱਚਾ ਕਿੰਨਾ ਡਰਿਆ ਸਹਿਮਿਆ ਹੋਇਆ ਹੈ। ਇਹ ਤੁਹਾਡਾ ਬੱਚਾ ਹੈ ਜੀ?
ਹਾਂਜੀ।
ਤੇ ਦੋਤਾ ਜੀ ਤੁਹਾਡਾ।
ਦੋਤਾ ਹੈ।
ਇਹ ਇਹਦੇ ਮਗਰ ਅੱਜ ਕੁੱਤੇ ਪਏ ਹੋਏ ਸੀ।
ਬਹੁਤ ਹੈ, ਪੂਰਾ ਜਿਹਾ ਕੁੱਤਾ ਦਾ ਬਹੁਤ ਮਗਰ ਪੈ ਰਿਹਾ, ਸਾਰਿਆਂ ਨੂੰ ਲੈ ਕੇ ਮਗਰ ਲੱਗ ਜਾਂਦਾ ਵੀ ਸਾਰੇ ਕਾਲੇ ਪੀਲੇ ਸਾਰੇ ਇਹਦੇ ਨਾਲ ਚੱਲ ਪੈਂਦੇ ਆ ਹਨਾ। ਵੀ ਉਹ ਬੱਚਾ ਇੰਨਾ ਸਹਿਮ ਗਿਆ, ਇੰਨਾ ਸਹਿਮ ਗਿਆ ਕਿ ਬਸ ਉਹ ਮੈਨੂੰ ਮਿਲਣ ਆ ਰਿਹਾ ਸੀ, ਮੈਂ ਤਾਂ ਭੱਜ ਰਿਹਾ ਸੀ, ਮੈਂ ਇਹਨੂੰ ਪਹਿਚਾਨਿਆ ਹੀ ਨਹੀਂ ਵਿਚਾਰਾ। ਹੋਰ
ਪੰਜ ਸੱਤ ਕੁੱਤੇ ਇਕੱਠੇ ਆਏ ਜੀ, ਬੱਚਾ ਖੇਲ ਰਿਹਾ ਸੀਗਾ ਤੇ ਉਹਦੇ ਮਗਰ ਪੈ ਗਏ ਜੀ। ਸਾਨੇ ਸਾਰਿਆਂ ਨੇ ਉਹਨਾਂ ਨੂੰ ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਛਡਾਇਆ ਜੀ, ਉਹਦਾ ਬੱਚੇ ਨੂੰ ਪਾੜ ਦੇਣਾ ਸੀ ਜੀ। ਤੇ ਇਹਨਾਂ ਦਾ ਮੈਂ ਗਵਰਨਮੈਂਟ ਨੂੰ ਅਪੀਲ ਕਰਦਾ ਹਾਂ ਤੇ ਬਾਹਰ ਦੇ ਮੈਨੇਜਮੈਂਟ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਦਾ ਕੋਈ ਇਲਾਜ ਕੀਤਾ ਜਾਵੇ ਜਾਂ ਇਹਨਾਂ ਦੇ ਵੈਕਸੀਨੇਸ਼ਨ ਦੇ ਟੀਕੇ ਲਾਏ ਜਾਣ, ਤਾਂ ਕਿ ਕਿਸੇ ਨੂੰ ਨੁਕਸਾਨ, ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਇਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਇਹ ਦੇਖੋ ਜੀ, ਇਹ ਕੱਲਾ ਜੀ ਫਿਰਦੇ ਤੇ ਕੱਲਾ ਬੱਚਾ ਸੀਗਾ ਵਿਚਾਰਾ, ਬੜੀ ਮੁਸ਼ਕਿਲ ਨਾਲ ਬਚਿਆ ਜੀ।
ਇਹ ਦੇਖੋ ਜੀ ਕਿੰਨੇ ਆ ਜੀ, ਇਹ ਤਾਂ ਹਲੇ ਘੱਟ ਹੈ, ਅੱਠ ਦਸ ਕੁੱਤੇ ਹੋਰ ਹੈ ਇੱਥੇ, ਬਹੁਤ ਜ਼ਿਆਦਾ ਹੈ। ਮਤਲਬ ਇੱਥੇ ਸਾਰੇ ਇਕੱਠੇ ਹੋ ਜਾਂਦੇ ਜੀ। ਇਹ ਦੇਖੋ ਫੇਰ ਆ ਗਏ ਜੀ।
ਸ਼ਰਮਾ ਜੀ, ਜਿੱਥੇ ਪਾਰਕ ਨੇ ਤਕਰੀਬਨ ਦੋ ਹਜ਼ਾਰ ਦੀ ਸੰਖਿਆ ਦੇ ਵਿੱਚ ਲੋਕ ਇੱਥੇ ਆਉਂਦੇ ਨੇ, ਠੀਕ ਹੈ ਜੀ, ਤੇ ਉਹ ਆਉਂਦੇ ਸਿਹਤਮੰਦ ਹੋਣ ਵਾਸਤੇ, ਲੇਕਿਨ ਇੱਥੇ ਬਾਰਾਂਦਰੀ ਗਾਰਡਨ ਵਿੱਚ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਹੈ। ਇੰਨੇ ਜ਼ਿਆਦਾ ਕੁੱਤੇ ਇੱਥੇ ਇਕੱਠੇ ਹੋ ਗਏ, ਜਿਹੜੇ ਬੱਚੇ ਇਹ ਘੁੰਮਣ ਆਉਂਦੇ ਨੇ ਉਹਨਾਂ ਦੇ ਮਗਰ ਪੈ ਜਾਂਦੇ ਨੇ ਤੇ ਉਹਨਾਂ ਨੂੰ ਵੱਢ ਲੈਣਗੇ। ਕਿ ਇਹਨਾਂ ਦੀ ਵੈਕਸੀਨ ਹੋਈ ਹੋਈ ਹੈ? ਸ਼ਰਮਾ ਜੀ, ਇਹਦੇ ਬਾਰੇ ਦੱਸੋ ਕਿ ਪਾਰ ਵੱਡੇ ਵੱਡੇ ਪਾਰਕਾਂ ਵਿੱਚ, ਇੰਨੇ ਵੱਡੇ ਪਾਰਕ ਵਿੱਚ ਇੰਨੇ ਜ਼ਿਆਦਾ ਸੰਖਿਆ ਵਿੱਚ ਕੁੱਤੇ ਇੱਥੇ ਇਹ ਹੋਏ ਹੋਏ ਨੇ ਜੀ।
ਆਹ ਡੰਡਾ ਮੇਰੇ ਹੱਥ 'ਚ ਗਵਾਹ ਏ ਕਿ ਜਦੋਂ ਬੱਚੇ ਦੇ ਮਗਰ ਬਹੁਤ ਸਾਰੇ ਕੁੱਤੇ, ਅ, ਅ, ਮਤਲਬ ਕਈ ਕੁੱਤੇ ਵੱਢਣ ਵਾਸਤੇ ਮਗਰ ਪਏ ਸੀ, ਤਾਂ ਇਸ ਡੰਡੇ ਦੇ ਨਾਲ ਅਸੀਂ ਬੱਚੇ ਨੂੰ ਬਚਾਇਆ ਤੇ ਬੱਚਾ ਹਜੇ ਤੱਕ ਵੀ ਸਹਿਮਿਆ ਹੋਇਆ ਪਿਆ ਹੈ, ਤੁਹਾਡੇ ਸਾਹਮਣੇ ਹੈ। ਅਸੀਂ ਪਟਿਆਲੇ ਦੀ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੁੱਤਿਆਂ ਨੂੰ ਇੱਥੋਂ ਬੰਦ ਕਰਾਇਆ ਜਾਵੇ ਤੇ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਵੀ ਨੇ ਵੀ ਇਹ- ਤੇ ਇਹ ਕੁੱਤਾ ਪ੍ਰੇਮੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੇ ਉੱਤੇ ਦਾ ਵਿਰੋਧ ਨਾ ਕੀਤਾ ਜਾਵੇ ਤੇ ਇਸ ਕੁੱਤੇ ਇਹਨਾਂ ਕੁੱਤਿਆਂ ਨੂੰ ਨਸਬੰਦੀ ਕਰਕੇ ਕਿਸੇ ਆਸ਼ਰਮ 'ਚ ਛੱਡਿਆ ਜਾਵੇ।
ਇੱਕ ਦਿਨ ਹਫਤਾ ਪਹਿਲੇ ਇੱਕ ਲੜਕੀ ਨੂੰ ਬ- ਬਹੁਤ ਬੁਰੀ ਤਰ੍ਹਾਂ ਪਿਆ, ਅਸੀਂ ਛੁਡਾਇਆ ਉਸ ਨੂੰ ਉਧਰ ਜਿੱਧਰ ਕੰਟੀਨ ਹੈ ਉਸ ਸਾਈਡ।
ਇਹ ਬਾਰਾਦਰੀ ਵਿੱਚ ਹੀ।
ਬਾਰਾਦਰੀ ਜੀ।
ਹਾਂਜੀ, ਅੱਜ ਸਵੇਰੇ ਵੀ ਇੱਕ ਬੱਚੇ ਨੂੰ ਕਰਤਾ
ਇਹਦਾ ਬਹੁਤ ਹੀ ਜ਼ਿਆਦਾ
ਇੱਕ ਬੱਚੇ ਨੂੰ ਪਹਿਲਾਂ ਵੀ ਸਵੇਰੇ ਪਿਆ ਜੀ ਕੁੱਤਾ, ਇਹ ਦੂਜੀ ਵਾਰੀ ਪਿਆ, ਪਹਿਲਾਂ ਇੱਕ ਨੂੰ ਪੈ ਗਿਆ, ਫਿਰ ਇਕੱਠੇ ਹੋ ਜਾਂਦੇ ਆ ਜੀ।
ਇਹਨੇ ਸਵੇਰੇ ਵੀ।
ਇਹ ਸਵੇਰੇ ਸਵੇਰੇ ਜਿਹੜੇ ਲੋਕ ਐਕਟੀਵਿਟੀ ਕਰਨ ਇਹ ਆਉਂਦੇ ਨੇ, ਉਹਨਾਂ ਵਿੱਚ ਡਰ ਦਾ ਮਾਹੌਲ ਹੋਇਆ ਪਿਆ ਹੈ। ਮੈਂ ਜਿਹੜੇ ਪਟਿਆਲਾ ਪ੍ਰਸ਼ਾਸਨ ਨੂੰ ਵੀ ਕਹਾਂਗਾ, ਸਾਡੇ ਮੇਅਰ ਸਾਹਿਬ ਅਕਸਰ ਆਉਂਦੇ ਰਹਿੰਦੇ ਨੇ ਜੀ, ਤੇ ਉਹ ਬਹੁਤ ਇਹ ਮਤਲਬ ਹੱਲ ਵੀ ਕਰਦੇ ਨੇ ਇਹ ਜਿਹੜੀ ਤਕਲੀਫਾਂ ਹੁੰਦੀਆਂ ਨੇ। ਤੇ ਮੈਂ ਜਿਹੜੀ ਇਹ ਨਗਰ ਨਿਗਮ ਤੇ ਪ੍ਰਸ਼ਾਸਨ ਤੱਕ ਇਹ ਸੁਨੇਹਾ ਪਹੁੰਚਾ ਰਿਹਾ ਕਿ ਲੋਕਾਂ ਦੀ ਸੇਫਟੀ ਵਾਸਤੇ ਕੁਝ ਮਦਦ ਕਰੋ ਜੀ। ਇੱਥੇ ਦੇਖੋ, ਸਵੇਰੇ ਸਵੇਰੇ ਜਿਹੜੇ ਲੋਕ ਆਉਂਦੇ ਆ ਆਪਣੀ ਫਿਟਨੈਸ ਵਾਸਤੇ, ਲੇਕਿਨ ਜਦੋਂ ਘੁੰਮਦੇ ਆ ਕੁੱਤੇ ਉਹਨਾਂ ਦੇ ਮਗਰ ਪੈ ਜਾਂਦੇ ਆ। ਬਹੁਤ ਜ਼ਿਆਦਾ ਸੰਖਿਆ ਹੋਈ ਪਈ ਹੈ। ਇਹ ਬਾਰਾਂਦਰੀ ਹੀ ਨਹੀਂ, ਹੋਰ ਪਾਰਕਾਂ ਵਿੱਚ ਵੀ ਇਹ ਸਮੱਸਿਆ ਬਣੀ ਹੋਈ ਹੈ। ਸੋ ਸਾਡੇ ਜਿਹੜੇ ਇਹ ਐਨੀਮਲ ਲਵਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਜੀ ਤੇ ਇਹਨਾਂ ਦਾ ਜਲਦ ਤੋਂ ਜਲਦ ਕੋਈ ਇਹ ਹੱਲ ਕੱਢਿਆ ਜਾਵੇ। ਸ਼ਰਮਾ ਜੀ, ਤੁਸੀਂ ਪ੍ਰਸ਼ਾਸਨ ਵੱਲੋਂ ਇਹ ਕੀ ਮੰਗ ਚਾਹੁੰਦੇ ਹੋ ਜੀ?
ਅਸੀਂ ਤਾਂ ਚਾਹੁੰਦੇ ਹਾਂ ਵੀ ਇੱਥੇ ਸੈਰ ਪ੍ਰੇਮੀ ਆਉਂਦੇ ਨੇ ਆਪਣੀ ਸ਼ਾ- ਸ਼ਾਂਤੀ ਵਾਸਤੇ, ਆਪਣੇ ਮਨ ਨੂੰ ਨਿਰਾਸ਼ਾ ਤੋਂ ਦੂਰ ਕਰਨ ਵਾਸਤੇ। ਜਦੋਂ ਇੱਥੇ ਆਣ ਕੇ ਕੁੱਤੇ ਦੇਖਦੇ ਹਾਂ ਅਸੀਂ ਤੇ ਕੁੱਤਿਆਂ ਦਾ ਹਾਲ ਇੱਥੇ ਮਤਲਬ ਕਿ ਵੀ ਜਿਹੜੇ ਸੈਰ ਪ੍ਰੇਮੀ ਹੈਗੇ ਉਹਨਾਂ ਦਾ ਧਿਆਨ ਡਾਈਵਰਟ ਹੋ ਜਾਂਦਾ ਹੈ। ਇਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੁੱਤਿਆਂ ਦਾ ਇੰਤਜ਼ਾਮ ਕੀਤਾ ਜਾਵੇ।
ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇਹ ਉਮੀਦ ਕਰਦਾ ਕਿ ਇਹ ਵੀਡੀਓ ਪ੍ਰਸ਼ਾਸਨ ਤੱਕ ਪਹੁੰਚੇਗੀ, ਉਹਦਾ ਹੱਲ ਵੀ ਕੱਢਿਆ ਜਾਏਗਾ। ਅਗਰ ਇਹਦਾ ਹੱਲ ਨਹੀਂ ਕੱਢਿਆ ਤੇ ਜਿਹੜੇ ਤੋ ਇਹ ਆਪਣੇ ਵੱਲੋਂ
ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਲੋਕਾਂ ਨੂੰ ਲਾਮਬੰਦ ਕਰਕੇ, ਜੇ ਸਰਕਾਰ ਨੇ ਸਾਡੀ ਗੱਲ ਵੱਲ ਧਿਆਨ ਨਾ ਦਿੱਤਾ, ਮੇਅਰ ਸਾਹਿਬ ਨੇ ਧਿਆਨ ਨਾ ਦਿੱਤਾ, ਤਾਂ ਅਸੀਂ ਇਸ ਨੂੰ ਅੰਦੋਲਨ ਦੇ ਰੂਪ ਵਿੱਚ ਸੜਕਾਂ ਤੇ ਲੈ ਕੇ ਜਾਵਾਂਗੇ।
ਬਾਰਾਦਰੀ ਦੇ ਅੰਦਰ ਜਿਹੜੀ ਸੋਸ਼ਲ ਆਰਗੇਨਾਈਜੇਸ਼ਨਸ ਹੈ, ਜਿਹੜੀ ਉਰੇ ਐਕਟਿਵਲੀ ਕੰਮ ਕਰ ਰਹੀਆਂ, ਉਹਨਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਆਪਣੇ ਵੱਲੋਂ ਉਹਨਾਂ ਨੂੰ ਗਵਰਨਮੈਂਟ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਹਨਾਂ ਕੁੱਤਿਆਂ ਦਾ ਕੋਈ ਇਲਾਜ ਕਰਿਆ ਜਾਵੇ।
ਸੋ ਮੈਂ ਉਮੀਦ ਕਰਦਾ ਤੁਹਾਡੇ ਸਹਿਯੋਗ ਦੀ ਲੋੜ ਹੈ। ਜਦੋਂ ਇਹ ਮੈਂ ਸੁਨੇਹਾ ਸੋਸ਼ਲ ਮੀਡੀਆ ਤੇ ਪਾਵਾਂ, ਇਸ ਨੂੰ ਜਦ ਤੱਕ ਤੁਸੀਂ ਸ਼ੇਅਰ ਨਹੀਂ ਕਰੋਗੇ ਲੋਕਾਂ ਨਾਲ ਤੇ ਇੱਥੇ ਦੀ ਸਮੱਸਿਆ ਸ਼ਾਇਦ ਨਹੀਂ ਪਹੁੰਚ ਸਕੇਗੀ। ਸੋ ਮੈਂ ਉਮੀਦ ਵੀ ਕਰਦਾ ਸਾਡੇ ਇਹ ਜਿਹੜੇ ਪ੍ਰਸ਼ਾਸਨ ਨੇ, ਸਾਡੇ ਜਿਹੜੇ ਪੋਲੀਟੀਸ਼ੀਅਨ ਨੇ, ਉਹ ਇਸ ਦਾ ਜਲਦ ਤੋਂ ਜਲਦ ਕੋਈ ਹੱਲ ਕੱਢਣਗੇ। ਅਸੀਂ ਚਾਹੁੰਦੇ ਹਾਂ ਕਿ ਬਾਰਾਂਦਰੀ ਵਿੱਚ ਹੋਰ ਜ਼ਿਆਦਾ ਲੋਕ ਆਉਣ, ਲੇਕਿਨ ਅਗਰ ਇਸ ਤਰੀਕੇ ਦਾ ਡਰ ਦਾ ਮਾਹੌਲ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਸਮੇਂ ਵਿੱਚ ਇਹ ਨਾ ਹੋਵੇ ਵੀ ਪਾਰਕਾਂ ਵਿੱਚ ਲੋਕ ਆਣਾ ਘੱਟ ਕਰ ਦੇਣ। ਸੋ ਇਸ ਸੁਨੇਹੇ ਨੂੰ ਜਲਦ ਤੋਂ ਜਲਦ ਤੁਸੀਂ ਫੋਲੋ ਕਰੋ ਜੀ ਤੇ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬੱਚਾ ਹੁਣ ਵੀ ਡਰਿਆ ਹੋਇਆ ਜੀ ਆਪਣੇ, ਦੇਖੋ। ਸੋ ਇਹ ਇੱਥੇ ਸਾਰੇ ਪਹੁੰਚੇ ਹੋਏ ਨੇ। ਇਸ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।